ਜਾਗਤ ਜੋਤਿ ਜਪੈ ਨਿਸ ਬਾਸਰ। ਜਾਗਤ ਜੋਤ ਕਿਹੜੀ ਹੈ? ਜਿਹੜਾ ਸਤਿਗੁਰ ਹੈ ਜਾਗਤਾ ਹੈ ਦੇਵ। ਅੰਦਰ ਜਿਹੜਾ ਸਾਹ ਲੈ ਰਿਹਾ ਜਾਗਤ ਜੋਤ ਹੈ। ਜੇ ਸੌਂ ਜਵੇ ਸਾਹ ਬੰਦ ਹੋ ਜਵੇ। ਆਪਾਂ ਨੇੜੇ ਤੇ ਹੀ ਲੈ ਲੈਣੀ ਹੈ ਗੱਲ ਜਾਗਤ ਜੋਤ। ਸੱਚਖੰਡ ਵਾਲੇ ਜਾਗਦੇ ਨੇ, ਬਹੁਤ ਦੂਰ ਨੇ, ਉੱਥੇ ਨਹੀਂ ਆਪਣੀ ਗੱਲ ਬਣਨੀ। ਉਹ ਤਾਂ ਦੂਰ ਨੇ, ਉੱਥੇ ਤਾਂ ਅੰਦਾਜ਼ਾ ਹੀ ਲਾਉਣਾ ਪਊ। ਨੇੜੇ ਵਾਲੇ ਨੂੰ ਲੈ ਲਓ। ਸਤਿਗੁਰ ਜਾਗਤਾ ਹੈ ਦਿਓ, ਭੋਲੀ ਮੰਨ ਲਈ ਆਇਓ। ਜੇ ਉਹ ਸੌਂ ਜਵੇ ਸਾਹ ਨਹੀਂ ਆ ਸਕਦਾ। ਜਦ ਆਪਾਂ ਸੌ ਜਾਂਦੇ ਹਾਂ, ਬੇਹੋਸ਼ ਵੀ ਹੋ ਜਾਂਦਾ ਆਦਮੀ। ਬੇਹੋਸ਼ ਦੇਖੇ ਹੀ ਨੇ ਤੁਸੀਂ ਹੋਏ, ਸਾਹ ਦਾ ਜਾਬੀ ਆਉਂਦਾ। ਜਿਹੜਾ ਸਾਹ ਲੈਂਦਾ ਉਹ ਜਾਗਦਾ ਹੈ। ਬਸ ਜਾਗਤ ਜੋਤ ਜਪੈ ਨਿਸ ਬਾਸਰ। ਉਹ ਜਿਹੜੀ ਅੰਦਰ ਸਾਹ ਕੌਣ ਲੈਂਦਾ ਉਹਨੂੰ ਜਪਣਾ, ਉਹਨੂੰ ਜਾਣਨਾ, ਉੱਥੇ ਰੱਖਣੀ ਹੈ ਸੂਈ ਹਰ ਵਕਤ। ਧਿਆਨ ਉਹਦੇ ਤੇ ਰੱਖਣਾ, ਉਹਦਾ ਧਿਆਨ ਨੂੰ ਅੰਤਰਮੁਖੀ ਧਿਆਨ ਕਹਿੰਦੇ ਹਾਂ ਅਸੀਂ। ਸਾਸ ਗਰਾਸ ਨ ਵਿਸਰੈ
ਹਰ ਨਾਮਾ ਮਨ ਮੰਤ।
ਹਰ ਨਾਮਾ ਮਨਵੰਤ। ਉਹ ਸਾਸ ਨਹੀਂ ਵਿਸਰਨਾ, ਸਾਹ ਲੈਣ ਵਾਲਾ ਨਾ ਵਿਸਰੇ। ਜੇ ਸਾਸ ਨਹੀਂ ਵਿਸਰਦਾ, ਸਾਹ ਲੈਣ ਵਾਲਾ ਵੀ ਨਹੀਂ ਵਿਸਰਦਾ। ਸਾਸ ਗਰਾਸ ਨਾ ਵਿਸਰੇ ਜਿਹੜਾ, ਇਹ ਜਾਗਤਾ ਦੇ ਵਾਲੀ ਗੱਲ ਹੈ। ਜਦ ਸਾਸ ਸਾਸ ਨਹੀਂ ਵਿਸਰਦਾ ਫਿਰ ਨੀਂਦ ਨਹੀਂ ਆਉਂਦੀ ਹੁੰਦੀ। ਕੱਲ ਮੈਂ ਨੀਂਦ ਦੀ ਗੱਲ ਕਰਦਾ ਸੀ, ਨੀਂਦ ਨਹੀਂ ਆਉਂਦੀ,
ਕੱਲ੍ਹ ਕਰੀ ਸੀ ਗੱਲ। ਨਿਦਰਾ ਬਿਨ
ਉਹ ਨਿੰਦਰਾ ਬਿਨ। ਹਰ ਨਾਮਾ ਮਨਵੰਤ,
ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ।
ਹਰ ਨਾਮ ਨਹੀਂ ਹੈ ਉਹ ਨਾਮ ਕੰਨਾਂ ਲੱਗਿਆ ਹੋਇਆ, ਅੱਧਾ ਹੀ ਹੈ, ਬੀਜ ਹੈ ਜੋ ਪੂਰਾ ਵੀ ਨਹੀਂ ਹੋਇਆ। ਹਰ ਨਾਮਾ ਮਨਵੰਤ, ਉਹ ਮਨੇ ਉਹ
ਨਾਮਾ ਮਨ
ਮੰਤ ਮੰਨਿਆ ਹੋਇਆ ਹੈ ਉਹ ਆਪਣਾ। ਜਿਹੜਾ ਮਨ ਮੰਨ ਜਵੇ ਨਾ, ਮਨ ਮੰਨਿਆ ਕਹੇ ਕਬੀਰ, ਮਨ ਮੰਨਿਆ, ਮਨ ਮੰਨਿਆ ਤਾਂ ਉਹ ਹਰ ਜਾਣੇ।
ਮਨ ਮੰਤ ਮੰਨਿਆ
ਮੰਨਿਆ ਹੋਇਆ ਮਨ,
ਮੰਨਿਆ ਹੋਇਆ। ਹਰ ਨਾਮਾ ਮਨ
ਤਰਿਆ ਹੋਇਆ ਮਨ, ਮੰਨਿਆ ਹੋਇਆ ਮਨ। ਜਦ ਉਹ ਜਿਹੜਾ ਸਾਹ ਲੈਂਦਾ ਅੰਦਰ, ਉਹ ਜਾਗਦਾ ਹੈ ਦਿਓ। ਇਹ ਕਦੇ ਸੌ ਜਾਂਦਾ, ਕਦੇ ਜਾਗਦਾ। ਜਾਗਦਾ ਹੈ ਨਹੀਂ, ਇਹ ਸੁਪਨੇ ਨਹੀਂ ਦੇਖਦਾ। ਸੁਪਨੇ ਵਾਲਾ ਜਾਗਦਾ, ਸੁਪਨੇ 'ਚ ਭੁੱਲਦਾ ਰਹਿੰਦਾ ਬਹੁਤ ਕੁਝ। ਜਿਹੜਾ ਜਾਗਦਾ ਭੁੱਲਦਾ ਹੀ ਨਹੀਂ ਹੁੰਦਾ।
ਜਿਹਨੂੰ ਜਪਣਾ ਉਹ ਜਾਗਤ ਜੋਤ ਨੂੰ ਜਪਣਾ, ਕਿਸੇ ਰੱਬ ਨੂੰ ਪਰਮੇਸ਼ਰ ਨੂੰ ਨਹੀਂ ਜਪਣਾ। ਬਾਹਰੋਂ ਹੀ ਤੋੜ ਤੇ, ਦੁਨੀਆ ਤੋਂ ਹੀ ਤੋੜ ਤੇ, ਕਿਸੇ ਗੁਰੂ ਦੀ ਲੋੜ ਨਹੀਂ ਬਾਹਰ। ਬਾਹਰ ਮੁਖੀ ਹੋਣ ਦੇਣਾ ਹੀ ਨਹੀਂ। ਬਾਹਰ ਮੁਖੀ ਹੋਇਆ ਡੁੱਬਿਆ, ਬਾਹਰ ਮੁਖੀ ਹੋਇਆ ਡੁੱਬਿਆ। ਆਪਣੜੇ ਗਿਰਬਾਨ ਮੇ ਸਿਰ ਨੀਵਾਂ ਕਰ ਦੇਖ, ਉਹ ਦੇਖ ਕੌਣ ਸਾਹ ਲੈਂਦਾ। ਨਾਨਕ ਬੈਠਾ ਪੱਖੇ ਬਾਓ, ਲੰਬੇ ਸੇਵੇ ਦਰ ਖੜਾ। ਫਿਰ ਇਹ ਤੂੰ ਜਾਣ ਇਹ ਮਹੰਜਾ ਸਾਹੋ, ਸਾਈਂ ਜੋ ਹੈ ਮੂੰਹ ਖੜਾ। ਦਰਸ਼ਨ ਤਾਂ ਇੱਥੇ ਹੁਣ ਜਾ ਕੇ। ਬਾਹਰ ਕੀ ਹੈ? ਬਾਹਰ ਕੀ ਰੱਖਿਆ? ਬਾਹਰ ਮਾਇਆ, ਬਾਹਰ ਤਾਂ ਮਾਇਆ ਹੈ। ਫਸਦਾ ਬਾਹਰ ਜਾ ਕੇ ਹੈ, ਛੁੱਟਦਾ ਅੰਦਰ ਹੈ, ਫਸਦਾ ਬਾਹਰ, ਭੱਜਦਾ ਬਾਹਰ ਨੂੰ। ਇਹ ਬਾਹਰ ਨੂੰ ਭੱਜਦਾ ਮਨ। ਬਾਹਰ ਜਾਤਾ ਭੀਤਰ ਆਨਾ, ਜੇ ਬਾਹਰ ਜਾਂਦਾ ਮਨ ਭੀਤਰ ਆ ਜਵੇ ਤਾਂ ਗੱਲ ਬਣ ਜਵੇ। ਖਤਰਾ ਬਾਹਰ ਹੈ, ਕਿਲੇ ਤੇ ਬਾਹਰ ਰਾਜਾ ਫਿਰਦਾ, ਖਤਰਾ ਹੀ ਖਤਰਾ ਹੈ। ਜੇ ਕੋਈ ਦੁਸ਼ਮਣ ਚੜਿਆ ਆਉਂਦਾ ਪਤਾ ਲੱਗ ਜਾ, ਝੱਟ ਕਿਲੇ 'ਚ ਆ ਜਾਂਦਾ, ਫੌਜ ਲੈ ਕੇ ਆਲੇ ਦੁਆਲੇ ਫੌਜ ਲਾ ਦਿੰਦਾ ਆਪਣੀ। ਕਿਲੇ 'ਚ ਸੇਫ ਹੈ। ਜੇ ਕਿਲੇ 'ਚ ਵੀ ਸੇਫ ਨਹੀਂ, ਫਿਰ ਕਿਤੇ ਹੀ ਸੇਫ ਨਹੀਂ। ਕਿਲੇ ਤੇ ਸੇਫ, ਫਿਰ ਕਿਤੇ ਵੀ ਸੇਫ ਨਹੀਂ। ਕਿਲੇ ਦੇ ਵਿੱਚ ਵੀ ਸੇਫ ਜ਼ਿਆਦਾ ਜਦ ਗੁਣਾਂ ਦੀ ਫੌਜ ਕੋਲ ਹੋਵੇ। ਗੁਣਾਂ ਦੀ ਫੌਜ ਵਫਾਦਾਰ ਹੈ, ਔਗਣਾਂ ਦੀ ਫੌਜ ਤਾਂ ਇਹਨੂੰ ਦੁਸ਼ਮਣ ਦੀ ਫੌਜ ਹੈ, ਅਸਲ ਇਹਦੀ ਨਹੀਂ ਹੈ। ਤਨਖਾਹ ਇਹ ਤੋਂ ਲੈਂਦੀ ਹੈ, ਫੌਜ ਦੁਸ਼ਮਣ ਦੀ ਹੈ। ਔਗਣਾਂ ਦੀ ਫੌਜ ਦੁਸ਼ਮਣ ਦੀ ਫੌਜ ਹੈ, ਇਹ ਆਪਣੀ ਮੰਨੀ ਬੈਠਾ, ਇਹਦੀ ਫੌਜ ਨਹੀਂ ਹੈ। ਇਸੇ ਕਰਕੇ ਕਹਿੰਦਾ ਕੋਈ ਜਾਣੇ ਜੱਗ ਮੈਂ ਕੌਣ ਆ ਜਗ ਮੀਤ, ਕੋਈ ਜਾਣੇ ਕਵਣ ਆ ਜਗ ਮੀਤ।
ਕਮ ਜਗ ਮੀਤ ਕੋਈ ਜਾਣੇ ਕਵਣ ਅਹਿਆ ਜਗ ਮੀਤ।
ਕੋਈ ਬਿਰਲਾ ਜਾਣਦਾ ਸੰਸਾਰ ਦੇ ਵਿੱਚ ਤੁਹਾਡਾ ਮਿੱਤਰ ਕੌਣ। ਲੋਭ ਮਿੱਤਰ ਨਹੀਂ ਹੈ, ਕ੍ਰੋਧ ਮਿੱਤਰ ਨਹੀਂ ਹੈ, ਮੋਹ ਮਿੱਤਰ ਨਹੀਂ ਹੈ, ਹਉਮੈ ਮਿੱਤਰ ਨਹੀਂ ਹੈ, ਹੰਕਾਰ ਮਿੱਤਰ ਨਹੀਂ ਹੈ। ਸਭ ਦੁਸ਼ਮਣ ਨੇ, ਮਰਵਾ ਦੇਣਗੇ। ਮਿੱਠ ਪਿਆਰ ਪਾਈ ਬੈਠੇ ਨੇ, ਏਜੰਟ ਨੇ ਦੁਸ਼ਮਣ ਦੇ। ਰਹਿੰਦੇ ਟਾਈਮ ਇਹਨਾਂ ਨਾਲ ਵਿਗਾੜ ਕੇ ਇਹਨਾਂ ਨੂੰ ਘਰੋਂ ਦੋ ਬਾਹਰ ਕੱਢ, ਇਹਨਾਂ ਦੇ ਖਿਲਾਫ ਵਾਲੇ ਗੁਣ ਲਿਆ ਕੇ ਰੱਖ ਲਓ, ਫਿਰ ਬਚਾਓ।
ਫਿਰ ਕਿਲੇ 'ਚ ਬਚਾਓ ਹੈ, ਨਹੀਂ ਕਿਲਾ ਟੁੱਟ ਜਾਣਾ, ਕਿਲਾ ਨਹੀਂ ਬੈਠਣਾ, ਇਹਨਾਂ ਨੇ ਤੋੜ ਦੇਣਾ। ਹਾਂਜੀ।
ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨ ਆਨੈ।
ਜਾਗਤ ਦਾ ਮਤਲਬ ਇਹ ਨਹੀਂ ਹੈ ਵੀ ਜਿਹੜੀ ਜੋਤ ਜਗਾ ਲੈਂਦੇ ਨੇ ਨਾ ਬੱਤੀਆਂ ਦੀਵੇ ਘਿਓ ਪਾ ਕੇ ਵੀ ਇਹਨੂੰ ਜਪ ਲਓ, ਇਹਦੀ ਹਾਜ਼ਰੀ ਦੇ ਵਿੱਚ ਜਪ ਕਰ ਲਓ। ਉਹ ਕਰਦੇ ਨੇ ਨਾ ਮੂਰਤੀ ਪੂਜਾ ਵਾਲੇ, ਜੋਤ ਆਹੀ ਜਗਾਉਂਦੇ ਨੇ, ਅਰਥੇ ਕਰ ਲੈ। ਜਾਗਤ ਜੋਤ ਜਪੈ ਨਿਸਬਾਸਰ, ਜਾਗਤ ਜੋ ਨਿਸਬਾਸਰ, ਬਾਸਰ ਹੁੰਦਾ ਦਿਨ, ਨਿਸ ਹੁੰਦੀ ਹੈ ਰਾਤ।
ਨਿਸ ਏਕ ਬਿਨਾ ਮਨ ਨੈਕ ਨ ਆਨੈ।
ਜਿਹੜੀ ਸਾਹ ਲੈਂਦੀ ਜੋਤ ਹੈ ਉਹ ਜਾਗਦੀ ਹੋਈ ਹੈ, ਸਤਿਗੁਰ ਜਾਗਤਾ ਹੈ ਤੇ ਉਹਨੂੰ ਜਪਣਾ, ਉਹਨੂੰ ਖੋਜਣਾ। ਜਪਣ ਦਾ ਮਤਲਬ ਖੋਜਣਾ ਹੀ ਹੁੰਦਾ, ਆਪਣੇ ਅੰਦਰ ਹੈ, ਖੋਜ ਲਓ। ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਸ ਕਾ ਵਿਸਰਾਮ, ਦੇਹੀ ਦੇ ਵਿੱਚ ਹੈ, ਉਹਨੂੰ ਖੋਜ ਲਓ। ਜਪੈ ਨਿਸਬਾਸਰ ਏਕ ਬਿਨਾ ਮਨ ਨਾਇਕ ਨਾ ਆਨੈ, ਫਿਰ ਹੋਰ ਕਿਸੇ ਤੇ ਮਨ ਜਾਂਦਾ ਹੀ ਨਹੀਂ, ਇੱਕ ਤੇ ਹੀ ਰਹੂਗਾ।
ਏਕ ਬਿਨਾ ਮਨ ਨੈਕ ਨ ਆਨੈ।
ਫਿਰ ਮਨ ਇੱਕ ਰਹੂਗਾ, ਫਿਰ ਮਾਇਆ ਤੇ ਨਹੀਂ ਮਨ ਜਾਂਦਾ ਕਦੇ ਵੀ। ਮਾਇਆ ਦੀ ਭੁੱਖ 'ਚ ਪੈਦਾ ਹੀ ਨਹੀਂ ਹੁੰਦੀ, ਮਾਇਆ ਦਾ ਇਹਦੇ ਤੇ ਪ੍ਰਭਾਵ ਹੀ ਨਹੀਂ ਹੁੰਦਾ, ਲੋਭ ਦਾ ਇਹਦੇ ਤੇ ਪ੍ਰਭਾਵ ਹੀ ਨਹੀਂ ਹੁੰਦਾ, ਮੋਹ ਦਾ ਇਹਦੇ ਤੇ ਪ੍ਰਭਾਵ ਹੀ ਨਹੀਂ ਹੁੰਦਾ, ਕ੍ਰੋਧ ਇਹਦੇ ਵਿਹੜੇ ਵੜਦਾ ਹੀ ਨਹੀਂ ਆ ਕੇ। ਪੂਰਨ ਪ੍ਰੇਮ, ਉਦੋਂ ਫਿਰ ਪੂਰਨ ਪ੍ਰੇਮ ਦੀ ਪੂਰਨਤਾ, ਉਦੋਂ ਪੂਰਾ ਪ੍ਰੇਮ ਹੋਣਾ। ਪ੍ਰੇਮ ਤਾਂ ਹੈਗਾ ਸਾਰਿਆਂ 'ਚ, ਪੂਰਾ ਨਹੀਂ ਹੈਗਾ, ਥੋੜਾ ਥੋੜਾ ਹੀ ਹੈ।
ਪੂਰਨ ਪ੍ਰੇਮ ਪ੍ਰਤੀਤ ਸਜੈ,
ਪ੍ਰੇਮ ਥੋੜਾ ਬਹੁਤ ਜ਼ਿਆਦਾ, ਥੋੜੀ ਥੋੜੀ ਚੀਜ਼ ਤਾਂ ਸਾਰਿਆਂ 'ਚ ਹੈ, ਉਹ ਥੋੜੀ ਨਾਲ ਗੱਲ ਨਹੀਂ ਬਣਦੀ।
ਪ੍ਰਤੀਤ ਸਜੈ।
ਪੂਰਨ ਪ੍ਰੀਤ ਪ੍ਰਤੀਤ ਸਜਾ, ਜਿਹੜੀ ਪੂਰਨ ਪ੍ਰੀਤ ਹੈ ਨਾ, ਪੂਰਨ ਪ੍ਰੀਤ, ਉਹਦੀ ਉਹ ਪ੍ਰਤੀਤ ਹੈ ਸੱਚਖੰਡ 'ਚ। ਭਰੋਸਾ ਨਹੀਂ ਕਰਦੇ ਪੂਰਨ ਪ੍ਰੀਤ ਬਿਨਾਂ। ਪੂਰਨ ਪ੍ਰੀਤ ਬਿਨਾਂ ਸੱਚਖੰਡ 'ਚ ਕੋਈ ਸਿਕਿਉਰਿਟੀ ਹੈ? ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ। ਦੇਖੋ ਨਾ, ਕਿਸੇ ਮੁਲਕ ਜਾਂਦੇ ਹੋ, ਸਿਕਿਉਰਿਟੀ ਨਹੀਂ ਚਾਹੀਦੀ। ਪੂਰਨ ਪ੍ਰੀਤ ਦੀ ਸਿਕਿਉਰਿਟੀ ਨੂੰ ਮੰਨਦੇ ਨੇ, ਘੱਟ ਪ੍ਰੀਤ ਦੀ ਸਿਕਿਉਰਿਟੀ ਨੂੰ ਮੰਨਦੇ ਹੀ ਨਹੀਂ। ਐਂਟਰੀ ਨਹੀਂ ਆਪਣੇ ਦੇਸ਼ 'ਚ, ਉਹ ਨਹੀਂ ਦਿੰਦੇ ਵੀਜ਼ਾ। ਪੂਰਨ ਪ੍ਰੀਤ ਪ੍ਰਤੀਤ ਸਜਾ, ਜਦ ਇਹ ਪੂਰੀ ਸੱਜ ਜਾਂਦੀ ਹੈ, ਪੂਰੀ ਹੋ ਜਾਂਦੀ ਹੈ ਪ੍ਰੀਤ।
ਬ੍ਰਤ ਗੋਰ ਮੜੀ ਮਟ ਭੂਲ ਨ ਮਾਨੈ।
ਆੜੇ ਵਰਤ ਵਰਤ ਰੱਖਦੇ ਹੋ ਨਾ, ਗੋਰ ਮੜੀ ਮਟ, ਜਿਹਨੂੰ ਭੁੱਲ ਕੇ ਮੰਨ ਲਵੇ ਤਾਂ ਪ੍ਰੀਤ ਹੈ ਨਹੀਂ।
ਪੂਰਨੀ ਹੈ ਪ੍ਰੀਤ, ਸੱਚ ਨਾਲ ਪ੍ਰੀਤ ਨਹੀਂ ਹੈ।
ਭੂਲ ਨਾ ਮੰਨ।
ਫਿਰ ਮਾਇਆ ਕਰਕੇ ਗੋਰ ਮੜੀ ਮਠ ਬਲਦੇ, ਉਹ ਪ੍ਰੀਤ ਦੇ ਵਿੱਚ ਬ੍ਰੇਕ ਆ ਜੂਗੀ, ਪ੍ਰੀਤ ਟੁੱਟ ਜੂਗੀ।
ਬਰਤ ਗੋਰ ਮੜੀ
ਬਰਾਤ ਗੋਰ ਮੜੀ ਮਠ ਕਿਉਂ ਬੋਲਦੇ ਹੋ? ਕੋਈ ਲਾਲਚ ਹੈ ਤਾਂ ਬੋਲਦੇ ਹੋ। ਜੇ ਕਹਿ ਦੋ ਮੈਂ ਗੋਰ ਵਾਲਾ ਮੈਂ ਢਾ ਦਿੰਦਾ, ਦੇਖ ਲਈਏ ਮੇਰੀ ਵੜ ਦਿੰਦੇ, ਦੇਖਾ ਭਲਾ ਸਾਡੀ ਲੱਤ ਤੋੜ ਦੂਗੀ ਮੇਰੀ। ਗੁਰੂ ਕੀ ਕਹਿੰਦਾ, ਤੁਸੀਂ ਕੀ ਕਰਦੇ ਹੋ? ਆਉਂਦੇ ਰਹੇ ਨੇ ਹਮਲਾਵਰ ਬੜ ਬੜ ਵਿੱਚ ਇਹਨਾਂ ਨੂੰ। ਉਹ ਮਥੁਰਾ ਦੀ ਮੰਦਰ ਢਾਹਿਆ, ਮੂਰਤੀਆਂ ਸੀ ਉਹ ਤੋੜ ਕੇ ਮੂਰਤੀਆਂ ਸੀੜੀਆਂ ਬਣਾਤੀ, ਥੱਲੇ ਦੇਤੀ ਸੀੜੀਆਂ ਤੇ। ਗਊ ਦਾ ਮਾਂਸ ਮੂਰਤੀਆਂ ਤੋੜ ਕੇ ਉਹਦੇ ਨਾਲ ਜੋਖਦੇ ਹੁੰਦੇ ਸੀ ਵੱਟੇ ਬਣਾ ਕੇ। ਸਾਨੂੰ ਗੱਲ ਵੇਖੀ ਕਰਦੀ। ਤੁਸੀਂ ਕਹਿੰਦੇ ਗਊ ਪਾਪ ਹੈ, ਅਸੀਂ ਕਰਦੇ ਹਾਂ ਪਾਪ, ਸਾਡਾ ਵਿਗੜੇ ਕੀ ਵਿਗੜਦਾ? ਕਿੰਨੇ 100 ਸਾਲ ਰਾਜ ਕੀਤਾ ਉਹਨਾਂ ਨੇ। ਝੂਠ ਦੀ ਬਹੁਤ ਬੁਰੀ ਹਾਲਤ ਹੁੰਦੀ ਹੁੰਦੀ ਹੈ, ਔਰ ਝੂਠ ਦੀ ਬੁਰੀ ਹਾਲਤ ਹੋਣੀ ਵੀ ਚਾਹੀਦੀ ਹੈ। ਝੂਠ ਦੇ ਧਰਮਾਂ 'ਚ ਜਿੰਨਾ ਪਾਪ ਹੁੰਦਾ ਕਿਤੇ ਨਹੀਂ ਹੁੰਦਾ। ਕੀ ਕਰਦਾ ਝੂਠ? ਕੂੜ ਡੋਬੇ ਪੂਰ,
ਪੂਰ ਡੋਬੇ ਪੂਰ।
ਉਹ ਪੂਰਾਂ ਦੇ ਪੂਰ ਡੁਬੋਤੇ ਤੁਸੀਂ ਕੂੜ ਦੇ। ਤੁਸੀਂ ਸਮਝੋ ਅਪਰਾਧ ਨਹੀਂ ਹੈ ਇਹ। ਤੁਹਾਨੂੰ ਕੋਈ ਮਾਰ ਦੇਵੇ ਕੋਈ ਅਪਰਾਧ ਨਹੀਂ ਹੈ। ਰਾਵਣ ਨੂੰ ਮਾਰੇ ਤੇ ਜੇ ਅਪਰਾਧ ਨਹੀਂ ਹੈ, ਪੰਡਵਾਂ ਨੂੰ ਮਾਰੇ ਤੇ ਅਪਰਾਧ ਨਹੀਂ, ਤੁਹਾਨੂੰ ਮਾਰੇ ਤੇ ਕੀ ਅਪਰਾਧ ਹੈ ਫਿਰ? ਪੂਰਾਂ ਦੇ ਪੂਰ ਡੋਬ ਰਹੇ ਹੋ। ਦਰਗਾਹ 'ਚ ਅਪਰਾਧ ਨਹੀਂ, ਸੰਸਾਰ ਦਾ ਅਪਰਾਧ ਹੋਊਗਾ। ਇੱਥੇ ਸੰਸਾਰ ਦੇ ਹਿਸਾਬ ਨਾਲ ਅਪਰਾਧ ਹੋਊਗਾ, ਪਰ ਦਰਗਾਹ 'ਚ ਕੋਈ ਅਪਰਾਧ ਨਹੀਂ। ਦਰਗਾਹ ਤਾਂ ਮਰੂਗਾ ਹੀ ਤਾਂ ਜੇ ਉਹਦਾ ਹੁਕਮ ਹੋਊ, ਮਰਦਾ ਹੀ ਨਹੀਂ। ਹੁਕਮ ਬਿਨਾਂ ਤਾਂ ਮਰਦਾ ਹੀ ਨਹੀਂ ਕੋਈ। ਹੁਕਮ ਹੋਵੇ ਹੁਣੇ ਧੁਸਤ ਕਰ ਦੇਵੇ ਸਾਰਾ, ਸਾਰਾ ਕੁਝ ਧੁਸਤ ਕਰ ਦੇਵੇ। ਧੁਸਤ ਹੋ ਵੀ ਜਾਂਦੇ ਹੁੰਦੇ ਨੇ, ਕਿਤੇ ਹੀ ਧੁਸਤ ਹੋ ਜਾਂਦੀ ਹੈ ਧਰਤੀ, ਕੋਈ ਉਹ ਸ਼ਹਿਰ ਧੁਸਤ ਹੋ ਜਾਂਦਾ, ਧੁਸਤ ਹੋ ਨਹੀਂ ਸਕਦਾ। ਜਿੱਥੇ ਅਪਰਾਧ ਹੋਊ, ਕੂੜ ਹੋਊ, ਧੁਸਤ ਹੋ ਜਾਣਾ ਚਾਹੀਦਾ। ਨਾਲੇ ਗਾਹਾਂ ਨੂੰ ਪਤਾ ਲੱਗੇ ਵੀ ਇਹ ਮੰਦਰ ਮੁੰਦਰ ਵੀ ਧੁਸਤ ਹੋ ਜਾਂਦੇ ਹੁੰਦੇ ਨੇ। ਜਿੱਥੇ ਪਾਪ ਵੱਧ ਜਾਂਦਾ, ਕੂੜ ਵੱਧ ਜਾਂਦਾ। ਪਰਮੇਸ਼ਰ ਨੇ ਕੀ ਪੈਦਾ ਕੀਤਾ, ਤੁਸੀਂ ਕੀ ਪੈਦਾ ਕਰ ਲਿਆ ਉੱਥੇ? ਤੁਹਾਨੂੰ ਤਾਂ ਹੋਏ ਜਾਣਾ ਚਾਹੀਦਾ। ਇਹ ਤੇ ਮੇਰਾ ਸਰ ਜੂਗਾ, ਕੋਈ ਲੋੜ ਨਹੀਂ ਹੈ। ਜਦੋਂ ਭਗਤ ਸੀ, ਜਦੋਂ ਕਿਤੇ ਅੰਮ੍ਰਿਤਸਰੇ ਸੀ, ਉਦੋਂ ਨਹੀਂ ਸੀ।
ਮਤਲਬ ਸਾਰੀ ਦੁਨੀਆ ਉਦੋਂ ਨਹੀਂ ਸੀ ਮੈਸੇਜ ਗਿਆ। ਧਰੂ ਪ੍ਰਹਲਾਦ ਸੀ, ਅੱਜ ਤੱਕ ਨਾ ਚੱਲਦਾ ਹੈ। ਉਦੋਂ ਕਿਤੇ ਕਾਸ਼ੀ ਸੀ, ਅੰਮ੍ਰਿਤਸਰ ਸੀ, ਕਿਤੇ ਹੀ ਚੱਲ ਪੈਂਦਾ। ਮੈਸੇਜ ਦਾ ਕੀ ਹੈ, ਕਿਤੇ ਹੀ ਚੱਲ ਪੈਂਦਾ। ਦੁਨੀਆ ਨੂੰ ਸਮਝਾਉਣਾ ਹੀ ਹੈ, ਕਿਤੇ ਹੀ ਬੋਲ ਪੋ, ਸੁਣਨਾ ਹੀ ਹੈ ਪਬਲਿਕ ਨੇ, ਕਿਤੇ ਹੀ ਬੋਲੇ ਤਾਂ ਸੁਣ ਲੈਂਦੇ ਨੇ। ਹਾਂਜੀ।
ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹਿ ਏਕ ਪਛਾਨੇ।
ਤੀਰਥ ਦਾਨ, ਤੀਰਥਾਂ ਤੇ ਜਾਂਦੇ ਆ, ਦਾਨ ਕਰਦੇ।
ਦਾਨ ਦਇਆ ਤਪ ਸੰਜਮ
ਦਇਆ ਔਰ ਤਪ ਔਰ ਸੰਜਮ, ਏਕ ਬਿਨਾਂ, ਸੱਚ ਤੇ ਬਿਨਾਂ ਇਹਨਾਂ ਨੂੰ ਕਹੋ ਸਭ ਝੂਠ ਹੈ।
ਨਹਿ ਏਕ ਪਛਾਨੇ, ਨਹਿ ਏਕ ਪਛਾਨੇ,
ਪਛਾਣ ਇਹਨਾਂ ਦੀ ਲੋੜ ਹੀ ਨਹੀਂ ਹੈ, ਇੱਕ ਦੀ ਲੋੜ।
ਕਿਸੇ ਕਦੇ ਵੀ ਏਕ ਬਿਨਾ ਨਹਿ ਏਕ ਪਛਾਨੇ।
ਉਹ ਦਇਆ ਜਾਣੇ ਜੀ ਕੀ, ਆਤਮਾ ਦਾ ਕੀ ਭਲਾ ਇਹਦੇ ਵਿੱਚ। ਤੀਰਥਾਂ ਤੇ ਚਲੇ ਜਾਓ, ਚਲੋ ਮੰਨਦੇ ਹਾਂ, ਸਰਕਾਰ ਹੈ 2 ਰੁਪਏ ਕਿਲੋ ਕਰਤੇ ਅਨਾਜ ਚੌਲ, ਬਹੁਤ ਸਾਰੇ ਲੋਕਾਂ ਨੂੰ ਤਾਂ ਫਾਇਦਾ ਹੋਇਆ, ਬੱਚਿਆਂ ਨੂੰ ਫਾਇਦਾ ਹੋਇਆ, ਬਹੁਤ ਸਾਰੇ ਲੋਕ ਹਰਾਮਖੋਰ ਵੀ ਹੋ ਜਾਣਗੇ। ਜੇ ਚੱਲਦਾ ਰਿਹਾ ਇਹਦਾ ਬੈਡ ਇਫੈਕਟ ਵੀ ਹੋ ਜਾਊਗਾ। ਕੀ ਕੰਮ ਕਰਨ ਦੀ ਲੋੜ ਹੈ ਲੋਕਾਂ ਨੂੰ? ਕੁਛ ਦੇਰ ਇਹਦਾ ਹਿਸਾਬ ਠੀਕ ਰਹੂਗਾ, ਕੁਛ ਦੇਰ ਤੋਂ ਬਾਅਦ ਮਿਸਯੂਜ਼ ਵੀ ਹੋ ਜਾਊਗਾ। ਅੱਜ ਜਿਹੜੀ ਰਿਜ਼ਰਵੇਸ਼ਨ ਉਹਦਾ ਮਿਸਯੂਜ਼ ਹੋ ਰਿਹਾ ਸਾਰੀ ਦਾ ਹੀ। ਗਰੀਬ ਨੂੰ ਤਾਂ ਰਿਜ਼ਰਵੇਸ਼ਨ ਮਿਲ ਨਹੀਂ ਰਹੀ, ਜਿਹੜੇ ਅਮੀਰ ਨੇ ਜਾਤੇ ਨੂੰ ਤੇ ਉਹੀ ਲੈ ਜਾਂਦੇ ਨੇ। ਫਿਰ ਜ਼ੁਲਮ ਤਾਂ ਉਹ ਅਮੀਰੇ ਕਰ ਰਹੇ ਨੇ, ਆਪਣਿਆਂ ਤੇ ਅਮੀਰੇ ਕਰ ਰਹੇ ਨੇ ਜ਼ੁਲਮ। ਕੋਈ ਨਹੀਂ ਸੁਣ ਰਿਹਾ, ਕੋਈ ਸੁਣ ਰਿਹਾ? ਹਰ ਚੀਜ਼ ਦਾ ਮਿਸਯੂਜ਼ ਹੋਣ ਲੱਗ ਜਾਂਦਾ। ਤੁਸੀਂ ਕੋਈ ਭਲਾ ਕਰ ਲਓ, ਉਹਦਾ ਵੀ ਮਿਸਯੂਜ਼ ਹੁੰਦਾ। ਜੇ ਉਹ ਕਹਿੰਦੇ ਨੇ ਏਦਾਂ ਕਰੋ, ਉਹ ਮੂਹਰਲੇ ਜਿਹੜੇ ਅਮੀਰ ਨੇ ਉਹ ਖਿਲਾਫ ਹੁੰਦੇ ਨੇ, ਅਸੀਂ ਤੁਹਾਡੇ ਖਿਲਾਫ ਵੋਟਾਂ ਆਜ਼ਾਦ ਖੜੇ ਹੋ ਜਾਵਾਂਗੇ, ਤੁਹਾਡਾ ਖਰਾਬ ਕਰ ਦਾਂਗੇ। ਉਹ ਡਰਦੇ ਉਹਨੂੰ ਤੋਂ ਨਹੀਂ ਕਰਦੇ। ਗਰੀਬ ਨੂੰ ਨਹੀਂ ਥੱਲੇ ਜਾਣ ਦਿੰਦੇ, ਅਮੀਰ ਉੱਤੇ ਹੀ ਖਾਈ ਜਾਂਦੇ। ਨੌ ਗਰੀਬਾਂ ਦਾ ਵਰਤ ਕੇ, ਗਰੀਬਾਂ ਦਾ ਵਰਤ ਕੇ ਰਿਜ਼ਰਵੇਸ਼ਨ ਲਈ ਹੈ। ਇਹ ਸਭ ਜ਼ੁਲਮ ਨੇ। ਜ਼ੁਲਮ ਦਾ ਘੜਾ ਭਰਦਾ ਰਹਿੰਦਾ ਭਰ ਕੇ ਡੁੱਬਦਾ ਰਹਿੰਦਾ। ਜ਼ੁਲਮ ਦਾ ਘੜਾ ਭਰਦਾ ਰਹਿੰਦਾ, ਉਹ ਡੁੱਬਦਾ ਰਹਿੰਦਾ, ਪਰ ਨੂੰ ਲੱਗਦਾ ਤਾਂ ਟਾਈਮ ਹੀ ਹੈ, ਟਾਈਮ ਲੱਗਦਾ ਘੜਾ ਭਰਨ, ਡੁੱਬਦਾ ਰਹਿੰਦਾ। ਇਹਨਾਂ ਦਾ ਵੀ ਟਾਈਮ ਦਾ ਘੜਾ ਭਰ ਗਿਆ। 100 ਸਾਲ 200 ਸਾਲ ਤਾਂ ਲੋਕਾਂ ਨੇ ਗਰੀਬੀ 'ਚ ਖਿਆਲ ਨਹੀਂ ਕੀਤਾ ਧਰਮ ਦਾ। ਜਿਵੇਂ ਸੁਣੀ ਗਏ ਗਰੀਬ ਬਹੁਤ ਸੀ ਲੋਕ, ਗੁਜ਼ਾਰਾ ਹੀ ਮਸਾਂ ਹੁੰਦਾ ਸੀ। ਹੁਣ ਥੋੜਾ ਜਿਹਾ ਵਿਹਲੇ ਜਿਹੇ ਹੋਏ ਨੇ, ਟੀਵੀ ਟੂਵੀ ਦੇਖਣ ਲੱਗੇ ਨੇ, ਹੁਣ ਪਤਾ ਲੱਗਿਆ ਵੀ ਧਰਮ ਦਾ ਵੀ ਕੁਝ ਸੋਚੀਏ ਕਰੀਏ।